ਹਾਂਜੀ ਸਰਦਾਰ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬ੍ਰਿਮ ਸਿੰਘ ਹੈ ਕਿੱਥੋਂ ਦੇ ਰਹੇ ਨਾਲੇ ਕੱਚੇ ਥੋਬਿਆਣੇ ਦੀ ਅੱਜ ਰੇਡ ਕੀਤੀ ਸੀ ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਕੀ ਮਸਲਾ ਸੀ ਮਸਲਾ ਸੀਗਾ ਜੀ ਇੱਥੇ ਸ਼ਰੇਆਮ ਨਸ਼ਾ ਚੱਲ ਰਿਹਾ ਹੈ ਸਿਵਲ ਥਾਣੇ ਦੀ ਪੁਲਿਸ ਨਾਲ ਰਲਈ ਹੋਈ ਐਤੋਂ ਥੋੜਾ ਜਿਹਾ ਹਰਜੋਤ ਸਿੰਘ ਬਦਲੇ ਕਿਹਾ ਮੈਨੂੰ ਜਿਹੜੀਆਂ ਆਪਣਾ ਰਸੀਵ ਕੋਰ ਧਰਨੇ ਬੈਠੀ ਸੀ ਇਹਨਾਂ ਦੇ ਨਾਲ ਹੀ ਜਨਾਨੀਆਂ ਸੀਗੀਆਂ ਜਿਹੜੀਆਂ ਚਿੱਟਾ ਵੇਚਦੀਆਂ ਉਹ ਇਹਨਾਂ ਨੂੰ ਚਿੱਟਾ ਲੈ ਆ ਕੇ ਦਿੰਦੀਆਂ ਨੇ ਵੇਚ ਕੇ ਪੈਸਾ ਦੇ ਦਿੰਦੀ ਐ ਪੈਸਾ ਨਹੀਂ ਦਿੰਦੀ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਅੱਜ ਨਸੀਬ ਦੇ ਘਰੇ ਨਸ਼ਾ ਤੇ ਕੰਡਾ ਆਇਆ। ਮੈਨੂੰ ਮੈਂ ਆਕਰਮ ਬਰਾਇਚਰਾਂ ਨੂੰ ਫੋਨ ਕੀਤਾ। ਉਹ ਖੁਦ ਰਾਮਪੁਰੇ ਸੀਗੇ ਕਹਿੰਦੇ ਸਾਡੀ ਹੀ ਰੇਡ ਆ ਰਾਮਪੁਰੇ ਮਾਰੀ ਹੈ। ਉਹਨਾਂ ਨੇ ਸਿਵਲ ਥਾਣੇ ਵਾਲੇ ਐਸਐਚਓ ਹਰਜੋਤ ਸਿੰਘ ਨੂੰ ਫੋਨ ਕੀਤਾ। ਉਹ ਐਸਐਚਓ ਹਰਜੋਤ ਸਿੰਘ ਆਇਆ ਨਾਲ ਉਹਦੇ ਇੱਕ ਮੁਲਾਜ਼ਮ ਸੀ। ਜਦੋਂ ਉਹਨਾਂ ਨੇ ਆ ਕੇ ਇਹਨੇ ਘਰ ਦੀ ਤਲਾਸ਼ੀ ਲਈ ਤੇ ਸੋਹੇ ਥੱਲੇ ਉਹ ਕੰਡਾ ਨਾਲ ਮਿਲਿਆ। ਕੰਡਾ ਤੇ ਨਸ਼ਾ ਜੋ ਨਸ਼ਾ ਕੰਡਾ ਨਲਿਆ ਮੈਂ ਅੱਡੇ ਤੋਂ ਚੱਲ ਕੇ ਘਰੇ ਆਇਆ ਤੇ ਆ ਕੇ ਦੇਖਿਆ ਮੈਂ ਫਿਰ ਐਸਐਚਓ ਨੂੰ ਮੈਂ ਮਿਲਿਆ ਉਹ ਆਇਆ ਚੌਂਕ ਦੇ ਵਿੱਚ ਆਇਆ ਚੌਂਕ 'ਚੋਂ ਫਿਰ ਦੁਬਾਰਾ ਨਸੀਬ ਨੂੰ ਬਿਠਾ ਕੇ ਲਗਾਇਆ ਫਿਰ ਮੁੜ ਕੇ ਘਰੇ ਲੈ ਕੇ ਆਇਆ ਫਿਰ ਉਹਦੀ ਉਰਤੀ ਕੋਣੋਂ ਆਪਣਾ ਲੈਟਰਨ ਚ ਸਤਾਇਆ ਅੱਜ ਐਸਐਸਪੀ ਸਾਹਿਬ ਨੂੰ ਮਿਲਿਆ ਸੀ ਕੀ ਅੱਜ ਐਸਐਸਪੀ ਸਾਹਿਬ ਨੂੰ ਇਹੀ ਮੈਂ ਬੇਨਤੀ ਕੀਤੀ ਹੈ ਕਿ ਇਸ ਨੂੰ ਨਸ਼ਾ ਮੁਕਤ ਕਰਾਓ ਤੁਹਾਡੀ ਪੁਲਿਸ ਨਾਲ ਰਲਈ ਹੋਈ ਐ ਐਸਐਚਓ ਜਿਹੜੇ ਸੇਵਾ ਥਾਣੇ ਦੇ ਸਾਰੇ ਨਾਲ ਵਾਲੇ ਹੋਏ ਕੋਈ ਇਹ ਕਾਰਵਾਈ ਨਹੀਂ ਕਰਦੇ ਬਸ ਉੱਥੋਂ ਦੀ ਕਾਰਵਾਈ ਕਰਦੇ ਤੁਸੀਂ ਇਹ ਸੇ ਬਸਤੀ ਨੂੰ ਨਸ਼ਾ ਮੁਕਤ ਕਰਾਓ ਇਹਨਾਂ ਗਰੀਬਾਂ ਲੋਕਾਂ ਦੀ ਜਾਨ ਬਚਾਓ ਪਹਿਲਾਂ ਵੀ ਤੁਸੀਂ ਕਈ ਵਾਰੀ ਨੂੰ ਮਸਲਾ ਹਟਾਇਆ ਸੀ ਇਸ ਤੋਂ ਪਹਿਲਾਂ ਐਸੀ ਉਹਨਾਂ ਕੋਲੋਂ ਵੀ ਠਾਇਆ ਸੀ ਉਹਨਾਂ ਮਸਲਾ ਪਹਿਲਾਂ ਵੀ ਐਸਐਸਜੀ ਨੂੰ ਠਾਇਆ ਸੀ ਆ ਡੀਐਸਪੀ ਜੋ ਇਹਨੇ ਧਰਨਾ ਲਾਇਆ ਸੀ ਇਹੀ ਕੰਮ ਕਰਦੀ ਨਸ਼ਾ ਆੜ ਉਹ ਵੀ ਮੈਂ ਡੀਐਸਪੀ ਸਾਹਿਬ ਨੂੰ ਮਿਲ ਕੇ ਤੇ ਧਰਨਾ ਚਕਵਾਇਆ ਸੀ ਤੇ ਹਾਲੇ ਵੀ ਸ਼ਰੇ ਆਮ ਨਸ਼ਾ ਦੇਖਦਾ ਇਹਦਾ ਮੁੰਡਾ ਖੁਦ ਨਸ਼ਾ ਵੇਚਦਾ ਮੇਰੇ ਤੇ ਇਹਨਾਂ ਨੇ ਦੋ ਤਿੰਨ ਵਾਰੀ ਹੱਲਾ ਵੀ ਕੀਤਾ ਕਾਪੇ ਲੈ ਕੇ ਮੈਨੂੰ ਮਾਰਨ ਨੂੰ ਪੇਣੇ ਹਾਲੇ ਤੱਕ ਮੇਰੇ ਘਰੇ ਪੇਣੇ ਗੰਡਾਸੇ ਜਿਹੜੇ ਉਹਨਾਂ ਕੋਲ ਖੋਏ ਮੈਂ ਉਹ ਹਾਲੇ ਤੱਕ ਹੀ ਪਹਿਨੇ ਪੁਲਿਸ ਨੂੰ ਰਿਪੋਰਟ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਮੇਰੇ ਕੋਲ ਹਾਲੇ ਵੀ ਕਰੇ ਹੁਣ ਮੈਂ ਇਹਨਾਂ ਤੇ ਕੇਸ ਕੀਤਾ ਹੋਇਆ ਹੈ ਉਹ ਕਾਪੇ ਮੈਂ ਕਚੈਰੀਆਂ 'ਚ ਪੇਸ਼ ਕਰ ਹੁਣ ਕੀ ਮੰਗ ਕਰਦੇ ਹੋ ਮੈਂ ਮੰਗੇ ਇਹੀ ਕਰਦਾ ਕਿ ਇਥੋਂ ਨਸ਼ਾ ਮੁਕਤ ਕਰਾਏ ਜਿਹੜੇ ਇਥੋਂ ਦੇ ਅਫਸਰ ਵਾਲੇ ਨੇ ਉਹ ਉਹਨਾਂ ਨੂੰ ਜਾਂ ਸਸਪੈਂਡ ਕੀਤਾ ਜਾਵੇ ਕੁਝ ਪੰਜਾਬ ਸਰਕਾਰ ਨੇ ਕੱਲ ਜਿਹੜੇ ਸਾਰੇ ਐਸਐਸਪੀ ਡੀਸੀ ਸੱਦੇ ਸੀ ਕਹਿੰਦੇ ਵੀ ਤਿੰਨ ਮਹੀਨਿਆਂ 'ਚ ਜਿਹੜਾ ਨਸ਼ਾ ਖਤਮ ਕਰ ਦੇ ਇਹ ਨਸ਼ਾ ਜੇ ਮੁਕਤ ਕਰ ਦੇ ਸਾਨੂੰ ਬਹੁਤ ਬਹੁਤ ਇਹੀ ਵਧਾਈ ਦੇਵਾਂਗੇ ਸਾਨੂੰ ਮੁੱਖ ਮੰਤਰੀ ਨੂੰ ਜੇ ਇਹ ਨਸ਼ਾ ਮੁਕਤ ਕਰ ਦੇ ਸਰ ਮੈਂ ਕੀ ਸਾਰਾ ਜਿੰਨਾ ਹੀ ਮੇਰੇ ਨਾਲ ਦੇ ਨਾਲ ਸਾਰੇ ਬਧਾਈ ਦੇ ਪਾਸੇ ਕਿਹੜੇ ਵੀ ਆਏ ਤੇ ਲੜਾਈਆਂ ਵੀ ਹੁੰਨਗੀਆਂ ਲੜਾਈਆਂ ਹੁੰਦੀਆਂ ਹਲੇ ਪਰਸੋਂ ਹੀ ਸਾਰੇ ਆਮ ਲੜਾਈ ਹੋਈ ਇੱਕ 25 ਵਾਲੇ ਮੁੰਡੇ ਦੇ ਬਾਹਾਂ ਵੱਡੀਆਂ ਸਾਰੇ ਆਮ ਕਾਪੇ ਲੈ ਕੇ ਫਿਰਦੇ ਰਹਿੰਦੇ ਰਹੇ ਬੰਦੇ ਜੋ ਕਹਿੰਦੇ ਨਸ਼ੇੜੀ ਚੋਣਾ ਤੋਂ ਪਹਿਲਾਂ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ 3 ਮਹੀਨਿਆਂ ਚ ਨਸ਼ਾ ਖਤਮ ਕਰ ਦਾਂਗੇ ਕੋਈ ਨਸ਼ਾ ਮੁਕਤ ਨਹੀਂ ਕਰਦਾ ਜੀ ਇੱਥੋਂ ਦੇ ਜਿਹੜੇ ਇਹਨਾਂ ਦੇ ਆ ਆਪਣਾ ਪ੍ਰਧਾਨ ਬੜੇ ਨੇ ਇਹ ਸਭ ਨਾਲ ਰਲੇ ਹੋਏ ਨੇ ਸਭ ਨਾਲ ਰਲੇ ਹੋਣੇ ਜੇ ਕੋਈ ਫੜਦਾ ਉਹਨਾਂ ਦੀ ਜਮਾਨਤਾਂ ਜਾ ਕੇ ਖੁਦ ਕਰਾਉਂਦੇ ਨੇ ਚੱਲੀ ਵੀ ਹੱਸੋ ਅੱਜ ਕੀ ਕਹਿਣਾ ਚਾਹੋਗੇ ਅੱਜ ਚੈਕਿੰਗ ਕੀਤੀ ਜਾਦੀ ਹੈ ਅੱਜ ਇਹ ਪੂਰੇ ਪੰਜਾਬ 'ਚ ਸੀਐਮ ਸਾਹਿਬ ਵੱਲੋਂ ਬੜੀ ਸਖਤ ਹਦਾਇਤਾਂ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਇੱਕ ਵਾਰ ਦੀ ਤਰ੍ਹਾਂ ਛੇੜਨ ਦੀ ਸਾਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ ਹੈ ਉਦੇ ਤਹਿਤ ਹੀ ਅਜਸੀ ਬਠਿੰਡਾ ਪੁਲਿਸ ਨੇ ਪਹਿਲਾਂ ਬੀੜਤਲਾਪ ਏਰੀਆ ਜਿਹੜਾ ਪੁਰਾਣਾ ਡਰੱਗਸ ਦਾ ਨੋਟੋਰੀਅਸ ਅਸੀਂ ਹੌਟਸਪੌਟ ਆਇਡੈਂਟੀਫਾਈ ਕੀਤਾ ਹੈ ਉੱਥੇ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਸੀ ਤੇ ਹੁਣ ਅਸੀਂ ਜਿਹੜਾ ਸਿਵਲ ਲੈਸ ਚੇ ਤੋਂ ਬਿਆਨਾ ਬਸਤੀ ਵੀ ਪੁਰਾਣਾ ਥੋੜਾ ਬਦਨਾਮ ਏਰੀਆ ਉੱਥੇ ਆਏ ਹੈਗੇ ਇੱਥੇ ਵੀ ਅਸੀਂ ਵੱਖ-ਵੱਖ ਜਿਹੜੇ ਸਾਡੇ ਟਾਰਗੇਟਸ ਸੀਗੇ ਉਹਨਾਂ ਦੇ ਘਰਾਂ ਦੀ ਸਰਚ ਕਰ ਰਹੇ ਤੇ ਜੇ ਕੋਈ ਸਾਨੂੰ ਸ਼ੱਕੀ ਕੁਝ ਵੀ ਇਲੀਗਲ ਮਿਲਦਾ ਤਾਂ ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ ਤੇ ਬੀੜਤ ਲਬ ਸਾਨੂੰ 5-6 ਇਦਾਂ ਦੇ ਸ਼ਕੀਬੰਦੇ ਮਿਲੇ ਤੇ ਉਹਨਾਂ ਤੋਂ ਛੋਟੀ ਮੋਟੀ ਰਿਕਵਰੀਜ਼ ਵੀ ਹੋਈਆਂ ਹਨ ਨਸ਼ੀਲੇ ਪਦਾਰਥਾਂ ਦੀ ਉਹਦਾ ਜਦੋਂ ਸਾਰੀ ਪੂਰੀ ਵੈਰੀਫਿਕੇਸ਼ਨ ਹੋ ਤਾਂ ਹੋ ਜਾਂਦੀ ਹੈ ਤੁਹਾਨੂੰ ਅਸੀਂ ਕਨਵੇ ਕਰਦਾ ਪਹਿਲਾਂ ਵੀ ਕਈ ਵਾਰੀ ਇਸ ਤਰ੍ਹਾਂ ਦੇ ਚੈਕਿੰਗ ਕੀਤੀ ਗਏ ਪਰ ਮਿਲਦੇ ਬਹੁਤ ਘੱਟ ਹੈ ਪਰ ਦੇਖਦੇ ਜਿਵੇਂ ਕਹਿੰਦੇ ਬਹੁਤ ਜ਼ਿਆਦਾ ਸਾਨੂੰ ਰਿਪੀਟਡ ਕੰਪਲੇਂਟਸ ਇਹਨਾਂ ਏਰੀਆਜ਼ ਦੀ ਆਉਂਦੀ ਹੈ ਕਿਉਂਕਿ ਇਹ ਪੁਰਾਣਾ ਆਈਡੈਂਟੀਫਾਈਡ ਹੌਟ ਸਪੌਟ ਹੀ ਹੈ ਇਸ ਕਰਕੇ ਜਦੋਂ ਵੀ ਅਸੀਂ ਇਸ ਤਰ੍ਹਾਂ ਦੀ ਦਬਿਸ਼ ਕਰਦੇ ਕਈ ਸ਼ਰਾਰਤੀ ਅੰਸਰ ਕਾਫੀ ਤੇਜ਼ ਹੁੰਦੇ ਆ ਉਹ ਕਈ ਵਾਰ ਖਿਸਕ ਵੀ ਜਾਂਦੇ ਬਟ ਵੀ ਵਿਲ ਕੰਟੀਨਿਊ ਥੀਸ ਆਪਰੇਸ਼ਨਸ ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਸਕਸੈਸ ਮਿਲੇਗੀ ਬਟ ਇੱਕ ਪੁਲਿਸ ਪ੍ਰੈਜ਼ੈਂਸ ਉਸ ਏਰੀਆ 'ਚ ਲੈ ਜਾਣੀ ਹੀ ਇਟ ਸੈਂਡਸ ਅ ਗੁੱਡ ਮੈਸੇਜ ਜਿਹੜੇ ਆਮ ਲੋਕ ਹੁੰਦੇ ਉਹ ਅਪਰੀਸ਼ੀਏਟ ਕਰਦੇ ਇਸ ਕਰਕੇ ਅਸੀਂ ਇਸ ਤਰ੍ਹਾਂ ਦੀ ਡਰਾਈਵ ਆਪਣੇ ਵਕਫਕ ਜਿਹੜੇ ਸਾਡੇ ਏਰੀਆ ਦੇ ਹੋਰ ਵੀ ਸਾਡੇ ਜ਼ਿਲ੍ਹੇ 'ਚ 28 ਅਸੀਂ ਆਈਡੈਂਟੀਫਾਈ ਕੀਤੇ ਹੋਏ ਹੌਟ ਸਪੌਟ ਅਸੀਂ ਅਗਲੇ ਇਸ ਤਰ੍ਹਾਂ ਕੁਝ ਨਾ ਕੁਝ ਕਰਦੇ ਰਵਾਂਗੇ ਕਾਸੋ ਜਿਵੇਂ ਰਤਾਰਨੀ ਦਾ ਗਰੁੱਪ ਨਗਰ ਵੀ ਉੱਤੇ ਬਿਲਡਿੰਗਾਂ ਢਾਂਗੀਆਂ ਗਈਆਂ ਕੋਈ ਆਪਣੇ ਵੀ ਇਸ ਤਰ੍ਹਾਂ ਦਾ ਕੋਈ ਹਾਂਜੀ ਮੇਰਾ ਡੀਸੀ ਸਾਹਿਬ ਨਾਲ ਇਹਦੇ ਬਾਰੇ ਰابطਾ ਚੱਲ ਰਿਹਾ ਹੈ ਅਸੀਂ ਇਸ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰ ਉਹਨਾਂ ਦੀ ਪ੍ਰਾਪਰਟੀਆਂ ਨੂੰ ਆਈਡੈਂਟੀਫਾਈ ਕਰ ਰਹੇ ਹਾਂ ਤਾਂ ਜੋ ਦਾ ਪ੍ਰੋਸੀਜਰ ਹੁੰਦਾ ਇਲੀਗਲ ਉਹਦੇ ਹਿਸਾਬ ਨਾਲ ਅਸੀਂ ਬਹੁਤ ਜਲਦੀ ਇਸ ਤਰ੍ਹਾਂ ਦਾ ਐਕਸ਼ਨ ਲਵਾਂਗੇ ਮੈਂ ਬਟਿੰਡਾ ਦੇ ਵਿੱਚ ਕੀ ਕਰਦੇ ਸੀ ਅੱਜ ਅਸੀਂ ਪਹਿਲਾਂ ਬੀਟ ਤਲਾਬ ਕੀਤੀ ਸੀਗੀ ਤੇ ਹੁਣ ਅਸੀਂ ਤੋਬਿਆਣਾ ਬਸਤੀ ਆਏ ਹੋਏ ਮੁਲਾਜ਼ਮ ਜੀ ਪਹਿਲਾਂ ਬੀਟ ਸਲਬ ਤੋਂ ਸਾਡੇ ਐਸ ਡੀਜੀ ਪੀਐਸਪੀਐਲ ਜਤਿੰਦਰ ਜੈਨ ਸਰ ਵੀ ਸੀਗੇ ਡੀਆਈਜੀ ਪਟਿੰਡਾ ਰੇਂਜ ਵੀ ਸਾਡੇ ਨਾਲ ਸੀ ਤੇ ਇਸ ਟਾਈਮ ਮੇਰੇ ਨਾਲ ਇੱਥੇ ਐਸਪੀ ਸਿਟੀ ਡੀਐਸਪੀ ਸਿਟੀ 2 ਡੀਐਸਪੀ ਡੀ ਡੀਐਸਪੀ ਐਨਡੀਪੀਐਸ ਔਰ ਅਨੁਭਵ ਜੈਨ ਪ੍ਰੋਬੇਸ਼ਨਰ ਡੀਐਸਪੀ ਆਰ ਵੀ ਸੀਗੇ ਤੇ ਲੋਕਲ ਐਸਐਚਓ ਦੋਨੋਂ ਸੀਆਈਏ ਦੇ ਇੰਚਾਰजेस ਹੁਣਾਂ ਤੇ ਟੀਮਾਂ ਏਆਰਪੀ ਟੀਮਾਂ ਤੇ ਕਾਫੀ ਉਹਨਾਂ ਦੇ ਨਾਲ ਸਾਡੇ ਨਾਲ ਫੋਰਸ ਤਨਾਤ ਹੈ ਹਾਂਜੀ ਕੁਝ ਮਿਲਿਆ ਜੀ ਥੋੜੀ ਦੇਰ ਚ ਅਸੀਂ ਤੁਹਾਨੂੰ ਕਲੈਰੀਫਾਈ ਕਰ ਦਾਂਗੇ ਇੱਕ ਬਾਰੀ ਲੀਗਲੀ ਉਹਨੂੰ ਕਰ ਲਈ